ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਰਾਤ ਨੂੰ ਕੋਈ ਵਾਰਦਾਤਾਂ ਹੁੰਦੀਆਂ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਇਲਾਕੇ ਦੇ ਵਿੱਚ ਮਹਿਤਾਬਗੜ੍ਹ ਵੀ ਨਾਕਾਬੰਦੀ ਕੀਤੀ ਹੋਈ ਹੈ ਅਤੇ ਸਾਡੇ ਜਿਹੜੇ ਪੀਸੀਆਰ ਨੇ ਉਹ ਦਿਨ ਰਾਤ ਜਿਹੜੇ ਸਰਗਰਮ ਰਹਿੰਦੇ ਹਨ। ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਕਾਮਯਾਬੀ ਮਿਲੀ ਕਿ ਜਿਹੜੇ ਰਾਤ ਨੂੰ ਤਿੰਨ ਜਿਹੜੇ ਚੋਰ ਸਾਨੂੰ ਉਹ ਕਾਬੂ ਕੀਤੇ ਗਏ। ਅਸੀਂ ਪਹਿਲਾਂ ਉਹਨਾਂ ਨੂੰ ਸ਼ੱਕੀ ਹਾਲਤ ਦੇ ਵਿੱਚ ਘੁੰਮਦੇ ਕਰਕੇ ਇੱਕ ਸੌ ਨੌਂ ਦੇ ਵਿੱਚ ਬੰਦੀ ਪਾ ਦਿੱਤੀ ਗਈ, ਪਰੰਤੂ ਜਦੋਂ ਥਾਣੇ ਲਿਆ ਕੇ ਵਧੇਰੇ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਨੇ ਇਨਕਸ਼ਾਫ ਕੀਤਾ ਕਿ ਜਿਹੜੇ ਅਸੀਂ ਰਾਤ ਨੂੰ ਗੱਡੀਆਂ, ਇੱਕ ਮਹਿੰਦਰਾ ਯੂਟਿਲਿਟੀ ਗੱਡੀ ਹੈ ਜਿਹਦੇ ਵਿੱਚ ਕੱਪੜੇ ਦਾ ਕਾਫੀ ਸਮਾਨ ਸੀਗਾ, ਉਹਦੇ ਵਿੱਚੋਂ ਅਸੀਂ ਦੋ ਬੋਰੇ ਜਿਹੜੇ ਉਹ ਪਿੱਛੇ ਰੱਸੇ ਵੱਢ ਕੇ ਉਹਨਾਂ ਦੇ ਚੋਰੀ ਕਰ ਲਏ ਸੀਗੇ, ਉਹ ਬਰਾਮਦ ਹੋ ਚੁੱਕੇ ਨੇ ਸਾਡੇ ਕੋਲ। ਅਤੇ ਅਸੀਂ ਇਹਨਾਂ ਦੇ ਅਗੇਂਸਟ ਜਿਹੜਾ ਹੈਗਾ ਐਫ ਆਈ ਆਰ ਨੰਬਰ ਵੀਹ ਮਿਤੀ ਦਸ ਦੋ ਪੱਚੀ ਤਿੰਨ ਸੌ ਤਿੰਨ ਦੋ ਜਿਹੜੀ ਹੈਗੀ ਹੈ ਚੋਰੀ ਦੀ ਧਾਰਾ, ਉਹਦੇ ਵਿੱਚ ਅਸੀਂ ਐਫ ਆਈ ਆਰ ਦਰਜ ਥਾਣਾ ਬਾਘਾਪੁਰਾਣਾ ਵਿਖੇ ਕਰ ਦਿੱਤੀ ਗਈ ਹੈ। ਅਤੇ ਕੱਲ੍ਹ ਅਸੀਂ ਇਹਦੇ ਵਿੱਚ ਤਿੰਨ ਸੌ ਸਤਾਰਾਂ ਦੋ ਦਾ ਬੀ ਐਨ ਐਸ ਦਾ ਵਾਧਾ ਕੀਤਾ ਗਿਆ ਤਾਂ ਕਿ ਜੋ ਜਿਹੜੀ ਬਰਾਮਦਗੀ ਸਾਨੂੰ ਹੋ ਚੁੱਕੀ ਸੀਗੀ। ਸੋ ਅਸੀਂ ਇਹਨਾਂ ਦਾ ਦੋ ਦਿਨ ਦਾ ਜਿਹੜਾ ਪੁਲਿਸ ਰਿਮਾਂਡ ਲਿਆ ਹੈਗਾ। ਇਹਦੇ ਵਿੱਚ ਇੱਕ ਪ੍ਰਕਾਸ਼ ਨਾਮ ਦਾ, ਇੱਕ ਸੰਦੀਪ ਅਤੇ ਇੱਕ ਰਾਜਨ, ਤਿੰਨ ਜਿਹੜੇ ਦੋਸ਼ੀ ਸਾਨੂੰ ਕਾਬੂ ਅਸੀਂ ਕੀਤੇ ਨੇ। ਇਹਨਾਂ ਦੇ ਉੱਪਰ ਪਹਿਲਾਂ ਵੀ ਜਿਹੜੇ ਚੋਰੀ ਦੇ ਪਰਚੇ ਨੇ, ਮੋਟਰਸਾਈਕਲ ਚੋਰੀ ਵਗੈਰਾ ਦੇ, ਇੱਕ ਦੇ ਉੱਪਰ ਸ਼ਰਾਬ ਦਾ ਪਰਚਾ ਵੀ ਹੈਗਾ। ਸੋ ਇਹ ਜਿਹੜੇ ਚੋਰ ਨੇ ਰਾਤ ਨੂੰ ਗਾਹੇ ਬਗਾਹੇ ਰਾਤ ਨੂੰ ਜਿਹੜੀਆਂ ਕੱਲੀਆਂ ਸੁੰਨੀਆਂ ਗੱਡੀਆਂ ਜਾਂਦੀਆਂ, ਉਹਨਾਂ ਦੇ ਰੱਸੇ ਤਰਪਾਲਾਂ ਕੱਟ ਕੇ ਜੇ ਕੋਈ ਸਮਾਨ ਉਹਦੇ ਵਿੱਚ ਕੀਮਤੀ ਸਮਾਨ ਹੁੰਦਾ ਉਹ ਪਿੱਛੇ ਸਿੱਟ ਲੈਂਦੇ ਹਨ ਤੇ ਉਹ ਲੈ ਕੇ ਤੇ ਰਫੂ ਚੱਕਰ ਹੋ ਜਾਂਦੇ।
ਹਾਂਜੀ ਸਰ, ਦਿਓ ਜਾਣਕਾਰੀ ਜਿਹੜੀ ਅਹ, ਪੁਲਿਸ ਨੇ ਮੋਟਰਸਾਈਕਲ ਚੋਰ
ਕੱਲ੍ਹ ਸਿਟੀ ਮੋਗਾ ਨੂੰ ਦੋ ਮੁਕੱਦਮਿਆਂ ਦੇ ਵਿੱਚ ਸਫਲਤਾ ਪ੍ਰਾਪਤ ਹੋਈ, ਜਿਹਦੇ ਵਿੱਚ ਇੱਕ 'ਚ ਦੋ ਦੋਸ਼ੀਆਂ ਤੋਂ ਗ੍ਰਿਫਤਾਰ ਕਰਕੇ ਤੇ ਇਹਨਾਂ ਕੋਲੋਂ ਜਿਹੜੇ ਤਿੰਨ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ ਆ, ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਤੇ ਦੋ ਦੋਸ਼ੀ ਜੀਰੇ ਦੇ ਆ ਜਿਹੜੇ ਮੋਬਾਈਲ ਖੋਹਣ ਦੇ ਆਦੀ ਸੀਗੇ, ਉਹਨਾਂ ਨੂੰ ਵੀ ਫੜ ਕੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਆ ਤੇ ਉਹਨਾਂ ਤੋਂ ਦੋ ਮੋਬਾਈਲ ਜਿਹੜੇ ਚੋਰੀ ਦੇ ਬਰਾਮਦ ਕੀਤੇ ਗਏ।
ਤੇ ਮੋਟਰਸਾਈਕਲ ਜਿਹੜੇ ਚੋਰ ਸੀ ਕਿੱਥੋਂ ਦੇ ਰਹਿਣ ਵਾਲੇ ਆ ਜੀ?
ਇਹ ਕਲਾਰ ਨਗਰ ਮੋਗੇ ਦੇ ਹੀ ਆ ਤੇ ਹੈ ਤਾਂ ਇਹ ਬਾਹਰ ਦੇ ਰਹਿਣ ਵਾਲੇ, ਯੂਪੀ ਦਾ ਤੇ ਕੋਈ ਹਰਿਆਣੇ ਦਾ ਹੈਗੇ ਇਹ ਦੋਏ, ਪਰ ਹਾਲ ਇਹ ਇੱਥੇ ਹੀ ਰਹਿੰਦੇ ਸੀਗੇ। ਇਹ ਜਿਹੜੇ ਦੋਏ ਦੋਸ਼ੀ ਗ੍ਰਿਫਤਾਰ,
ਇਹ ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਹੈ ਜੀ?
ਉਹ ਅਸੀਂ ਹੁਣ ਸਾਰੇ ਉਹ ਚੈੱਕ ਕਰ ਰਹੇ ਹਾਂ, ਇਹਨਾਂ ਦਾ ਸਾਬਕਾ ਰਿਕਾਰਡ ਚੈੱਕ ਕਰਕੇ ਤੇ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕਰਕੇ ਤੇ ਹੋਰ ਵੀ ਵਾਰਦਾਤਾਂ ਦਾ ਖੁਲਾਸਾ ਕੀਤਾ ਹੈ।
ਇਹ ਕਿੱਥੇ ਵੇਚਦੇ ਸੀ ਮੋਟਰਸਾਈਕਲ?
ਇਹ ਇਹ ਹੁਣ ਇਹਨਾਂ ਤੋਂ ਰਿਮਾਂਡ ਤੇ ਹੀ ਪਤਾ ਲੱਗੂਗਾ ਵੀ ਕਿਹਨੂੰ ਕਿਹਨੂੰ ਅੱਗੇ ਇਹਨਾਂ ਨੇ ਵੇਚੇ ਆ ਜਾਂ ਜਿਹੜੇ ਹੋਰ ਵੀ ਚੋਰੀ ਕੀਤੇ ਆ, ਤੇ ਉਹ ਰਿਮਾਂਡ ਦੌਰਾਨ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਊ।
ਇਹ ਕਿਹੜੇ ਕਿਹੜੇ ਇਲਾਕਿਆਂ ਨੂੰ ਨਿਸ਼ਾਨਾ ਬਣਾਉਂਦੇ ਸੀ, ਕਿੱਧਰ ਚੋਰੀ ਕਰਦੇ ਸੀ?
ਇਹ ਤਾਂ ਇੱਦਾਂ ਹੀ ਆ ਵੀ ਜਿੱਥੇ ਵੀ ਇਹਨਾਂ ਦਾ ਜਿੱਥੇ ਸੌਫਟ ਟਾਰਗੇਟ ਹੋਇਆ, ਕੋਈ ਬੰਦਾ ਖੜਾ ਕੇ ਅਗਾਂਹ ਚੱਲ ਗਿਆ, ਉਹ ਉਹ ਉਸਨੂੰ ਇਹ ਟਾਰਗੇਟ ਕਰਦੇ ਸੀਗੇ, ਪਰ ਫਿਰ ਵੀ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ।
ਤੇ ਜਿਹੜੇ ਮੋਬਾਈਲ ਚੋਰ ਫੜੇ ਆ ਸਰ, ਉਹਨਾਂ ਨੇ ਕਿੱਥੇ ਵਾਰ
ਉਹਨਾਂ ਕੋਲ ਵੀ ਦੋ ਮੋਬਾਈਲ ਚੋਰੀ ਦੇ ਬਰਾਮਦ ਹੋਏ ਆ ਤੇ ਹੋਰ ਵੀ ਉਹਨਾਂ ਦੀ ਪੁੱਛਗਿੱਛ ਕਰਕੇ ਤੇ ਉਹਨਾਂ ਤੋਂ ਜਿਹੜੇ ਹੋਰ ਵੀ ਪੜਤਾਲ ਕੀਤੀ।
ਇਹ ਜੀਰੇ ਤੋਂ ਮੋਗੇ ਆਉਂਦੇ ਸੀ ਲੁੱਟਾਂ ਖੋਹਾਂ ਕਰਨ?
ਹਾਂ, ਮੋਗੇ ਮੋਗੇ ਚ ਆਏ ਸੀ।
ਅੱਜ ਇੱਕ ਸਾਨੂੰ ਇਨਫੋਰਮੇਸ਼ਨ ਮੌਸੂਲ ਹੋਈ ਸੀ ਕਿ ਪਿੰਡ ਡਾਲਾ ਦੇ ਵਿੱਚ ਕੋਈ ਦੋ ਵਿਅਕਤੀ ਆਏ ਜਿਨ੍ਹਾਂ ਨੇ ਫਾਇਰ ਕੀਤਾ, ਤੇ ਅਸੀਂ ਉਸ ਤੇ ਤੁਰੰਤ ਆਪਣੀ ਟੀਮ ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚੇ ਤੇ ਮੈਂ ਵੀ ਮੌਕੇ ਤੇ ਪਹੁੰਚਿਆ, ਤੇ ਅਸੀਂ ਇੱਥੇ ਆ ਕੇ ਅੱਜ ਐਨਾਲਾਈਜ਼ ਕੀਤਾ ਵੀ ਚਾਰ ਫਾਇਰ ਕੀਤੇ ਹੋਏ ਸੀ। ਦੋ ਵਿਅਕਤੀ ਆਏ ਸੀ, ਦੋ ਮੋਨੇ ਵਿਅਕਤੀ ਸੀ, ਉਹਨਾਂ ਨੇ ਚਾਰ ਫਾਇਰ ਕੀਤੇ ਜੋ ਗੇਟ ਤੇ ਲੱਗੇ। ਤੇ ਉਸ ਤੋਂ ਬਾਅਦ ਅਸੀਂ ਤੁਰੰਤ ਐਫ ਆਈ ਆਰ ਦਰਜ ਐਫ ਆਈ ਆਰ ਦਰਜ ਕੀਤੀ ਆ ਤੇ ਅੱਗੇ ਜੋ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਆ, ਤੇ ਟੀਮਾਂ ਬਣਾ ਕੇ ਲਗਾ ਦਿੱਤੀਆਂ ਤੇ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸ ਤੇ ਅਸੀਂ ਵਰਕ ਕਰ ਰਹੇ ਹਾਂ। ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਸਰ ਜੀ, ਜਿਹੜੀ ਗੋਲੀ ਚੱਲੀ ਹੈ, ਇਹਦੇ ਪਿੱਛੇ ਦਾ ਕਾਰਨ ਕੀ ਹੈ? ਕੋਈ ਥ੍ਰੈਟਿੰਗ ਹੈ ਜਾਂ ਕੋਈ ਗੈਂਗਸਟਰ ਐਂਗਲ?
ਨਹੀਂ, ਹਾਲੇ ਤੱਕ ਇਹ ਕਲੀਅਰ ਨਹੀਂ ਹੋ ਸਕਿਆ।
ਜਾ ਰਿਹਾ?
ਨਾ ਤੇ ਇਹਨਾਂ ਨੂੰ ਕਦੀ ਕੋਈ ਥ੍ਰੈਟ ਆਈ ਆ ਤੇ ਨਾ ਹੀ ਇਹਨਾਂ ਦੀ ਕਿਸੇ ਨਾਲ ਲਾਗ ਡਾਟ ਆ, ਤੇ ਇਹ ਅਸੀਂ ਜਦੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ ਉਸ ਤੋਂ ਬਾਅਦ ਆਪਾਂ ਨੂੰ ਕਲੀਅਰ ਹੋ ਸਕੂਗਾ।
ਕਿਹੜੇ ਵੈਪਨ ਨਾਲ ਫਾਇਰਿੰਗ ਹੋਈ ਹੈ ਜੀ?
ਇਹ ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ, ਇਹ ਬੱਤੀ ਬੋਰ ਪਿਸਟਲ ਨਾਲ ਫਾਇਰ ਕੀਤੇ ਨੇ, ਚਾਰ ਫਾਇਰ ਕੀਤੇ।